ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਪਿੰਡ ਖੂਨੀ ਚੱਕ ਦੇ ਵਿੱਚ ਤੇ ਪਿੰਡ ਖੂਨੀ ਚੱਕ ਦੇ ਵਿੱਚ ਤੁਹਾਨੂੰ ਉਹ ਹਵੇਲੀ ਦਿਖਾ ਰਹੇ ਹਾਂ ਜਿੱਥੇ ਅਮਰਿੰਦਰ ਗਿੱਲ ਦੀ ਫਿਲਮ ਅੰਗਰੇਜ਼ ਦੀ ਸ਼ੂਟਿੰਗ ਕੀਤੀ ਗਈ ਸੀ। ਦੋਸਤੋ, ਅੰਗਰੇਜ਼ ਫਿਲਮ ਦਾ ਕਾਫੀ ਹਿੱਸਾ ਜਿਹੜਾ ਉਹ ਇਸ ਹਵੇਲੀ ਦੇ ਵਿੱਚ ਸ਼ੂਟ ਹੋਇਆ ਸੀ। ਦੋਸਤੋ, ਇਹ ਪਿੰਡ ਖੂਨੀ ਚੱਕ ਜਦੋਂ ਆਪਾਂ ਗੰਗਾ ਨਗਰ ਤੋਂ ਸੂਰਤਗੜ੍ਹ ਨੂੰ ਜਾਂਦੇ ਹਾਂ ਤਾਂ ਔਨ ਰੋਡ ਇਹ ਪਿੰਡ ਆਉਂਦਾ ਹੈ ਤੇ ਇਸ ਪਿੰਡ ਦੇ ਵਿੱਚ ਬਿਲਕੁਲ ਰੋਡ ਦੇ ਉੱਪਰ ਖੱਬੇ ਹੱਥ ਜਿਹੜੀ ਹਵੇਲੀ ਇਹ ਨਜ਼ਰ ਆਉਂਦੀ ਆ। ਤੇ ਦੋਸਤੋ, ਅੰਗਰੇਜ਼ ਫਿਲਮ ਦੇ ਵਿੱਚ ਕਾਫੀ ਜਿਹੜੇ ਸੀਨ ਸੀ ਉਹ ਇਸੇ ਹਵੇਲੀ ਦੇ ਵਿੱਚ ਫਿਲਮਾਏ ਗਏ ਸੀ। ਨਾਲ ਨਾਲ ਮੈਂ ਤਸਵੀਰਾਂ ਵੀ ਸਕਰੀਨ ਤੇ ਸਾਂਝੀਆਂ ਕਰ ਰਿਹਾ ਤਾਂ ਕਿ ਉਹ ਤਸਵੀਰਾਂ ਦੇਖ ਕੇ ਤੁਹਾਨੂੰ ਯਾਦ ਆ ਜਾਵੇਗਾ ਕਿ ਕਿਹੜੇ-ਕਿਹੜੇ ਸੀਨ ਸੀ ਜਿਹੜੇ ਅੰਗਰੇਜ਼ ਫਿਲਮ ਦੇ ਇਸ ਹਵੇਲੀ ਦੇ ਵਿੱਚ ਫਿਲਮਾਏ ਗਏ ਸੀ। ਦੋਸਤੋ, ਅੰਗਰੇਜ਼ ਫਿਲਮ ਬਾਕੀ ਦੇ ਜਿੱਥੇ ਜਿੱਥੇ ਸ਼ੂਟ ਹੋਈ ਆ ਉਹ ਵੀ ਤੁਹਾਡੇ ਨਾਲ ਜਲਦੀ ਵੀਡੀਓ ਦੇ ਰੂਪ ਵਿੱਚ ਸਾਂਝੀ ਕਰਾਂਗੇ, ਉਹ ਸਾਰੀਆਂ ਲੋਕੇਸ਼ਨਾਂ ਵੀ ਤੁਹਾਨੂੰ ਦਿਖਾਵਾਂਗੇ। ਤੇ ਦੋਸਤੋ, ਇਹ ਹਵੇਲੀ ਦੇ ਆਪਾਂ ਉੱਪਰਲੀ ਛੱਤ ਤੋਂ ਦੇਖ ਰਹੇ ਹਾਂ, ਆਸੇ-ਪਾਸੇ ਦਾ ਜਿਹੜਾ ਸੀਨ ਉਹ ਤੁਹਾਨੂੰ ਦਿਖਾ ਰਹੇ ਹਾਂ, ਸਾਹਮਣੇ ਨਜ਼ਰ ਆ ਰਿਹਾ ਹੈ। ਦੋਸਤੋ, ਇਸ ਦੇ ਬਾਹਰਲੇ ਪਾਸਿਓਂ ਇੱਥੋਂ ਵੀ ਇੱਕ ਦੋ ਜਿਹੜੇ ਸੀਨ ਸੀ ਉਹ ਵੀ ਫਿਲਮਾਏ ਗਏ ਸੀ ਇਸ ਹਵੇਲੀ ਦੇ, ਤੇ ਬਾਕੀ ਜਿਹੜੇ ਜ਼ਿਆਦਾਤਰ ਸੀ ਉਹ ਦਰਵਾਜ਼ੇ ਦੀ ਐਂਟਰੀ ਆ ਜਾਂ ਜਿਹੜਾ ਵਿਹੜਾ ਹੈ ਉੱਥੇ ਜਿਹੜੀ ਸਾਰੀ ਸ਼ੂਟਿੰਗ ਕੀਤੀ ਗਈ ਸੀ। ਦੋਸਤੋ, ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤੇ ਅੱਗੇ ਦੋਸਤਾਂ ਦੇ ਨਾਲ ਸਾਂਝੀ ਜ਼ਰੂਰ ਕਰਿਆ ਜੇ। ਜਲਦੀ ਜਿਹੜੀਆਂ ਅੰਗਰੇਜ਼ ਫਿਲਮ ਦੀਆਂ ਬਾਕੀ ਲੋਕੇਸ਼ਨਾਂ ਸੀ ਉਹ ਵੀ ਤੁਹਾਡੇ ਨਾਲ ਸਾਰੀਆਂ ਸਾਂਝੀਆਂ ਕਰਾਂਗੇ ਜਿੱਥੇ ਜਿੱਥੇ ਅੰਗਰੇਜ਼ ਫਿਲਮ ਦੀ ਸ਼ੂਟਿੰਗ ਕੀਤੀ ਗਈ ਸੀ। ਤੇ ਦੋਸਤੋ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ। ਧੰਨਵਾਦ।